ਆਏ ਦਿਨ ਸਾਈਬਰ ਕ੍ਰਾਈਮ ਦੇ ਮਾਮਲਿਆਂ 'ਚ ਇਜ਼ਾਫਾ ਹੁੰਦਾ ਹੀ ਦਿਖਾਈ ਦੇ ਰਿਹਾ ਹੈ ਤੇ ਅਜਿਹੇ ਮਾਮਲਿਆਂ 'ਚ ਹੋ ਰਹੇ ਵਾਧੇ ਕਾਰਨ ਲੋਕ ਅਕਸਰ ਠੱਗੀਆਂ ਦੇ ਸ਼ਿਕਾਰ ਹੋ ਜਾਂਦੇ ਹਨ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਮੁਹੱਲਾ ਭਗਤ ਨਗਰ ਦੇ ਰਹਿਣ ਵਾਲੇ ਇੱਕ ਬਜ਼ੁਰਗ ਨੂੰ ਵਟਸਐਪ ਤੇ ਆਈ ਨਕਲੀ ਪੁਲਿਸ ਅਧਿਕਾਰੀ ਦੀ ਫੇਕ ਕਾਲ ਨੇ ਹਜ਼ਾਰਾਂ ਦਾ ਚੂਨਾ ਇਹ ਕਹਿ ਕੇ ਲਾ ਲਿਆ ਕਿ ਵਿਦੇਸ਼ 'ਚ ਤੁਹਾਡੇ ਮੁੰਡੇ ਨੇ ਕੋਈ ਅਪਰਾਧ ਕਰ ਦਿੱਤਾ ਹੈ, ਜਿਸ ਨੂੰ ਛੱਡਣ ਲਈ ਤੁਹਾਨੂੰ ਸੱਤਰ ਹਜ਼ਾਰ ਰੁਪਏ ਦੇਣੇ ਪੈਣਗੇ। ਜਿਸ ਤੋਂ ਬਾਅਦ ਉਕਤ ਬਜ਼ੁਰਗ ਵੱਲੋਂ ਬੈਂਕ ਜਾ ਕੇ ਠੱਗਾਂ ਦੇ ਖਾਤੇ 'ਚ ਸੱਤਰ ਹਜ਼ਾਰ ਰੁਪਏ ਜਮ੍ਹਾਂ ਕਰਵਾ ਦਿੱਤੇ ਗਏ। ਜਿਵੇਂ ਹੀ ਪਰਿਵਾਰ ਨੂੰ ਆਪਣੇ ਨਾਲ ਹੋਈ ਠੱਗੀ ਬਾਰੇ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਤੁਰੰਤ ਐਸਐਸਪੀ ਹੁਸ਼ਿਆਰਪੁਰ ਨੂੰ ਸ਼ਿਕਾਇਤ ਦਿੱਤੀ ਗਈ।
ਕਿਆ ਨਾਮ ਹੈ ਤੁਹਾਡਾ?
ਧਰਮਪਾਲ ਸਿੰਘ।
ਇਹ ਕਿਹੜਾ ਮਹੱਲਾ ਜੀ ਹੈ?
ਇਹ ਮਹੱਲਾ ਭਗਤ ਨਗਰ।
ਠੀਕ ਹੈ ਜੀ, ਤੇ ਕਿੰਨੀ ਉਮਰ ਹੈ ਤੁਹਾਡੀ?
ਚੌਂਹਠ ਸਾਲ।
ਠੀਕ ਹੈ ਧਰਮਪਾਲ ਜੀ, ਕੀ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ, ਵਾਕਿਆ ਹੋਇਆ?
ਵਾਰਦਾਤ ਜੀ ਕਾਲ ਆਈ ਸੀ ਕੋਈ ਬਾਰਾਂ ਕੁ ਦੇ ਕਰੀਬ ਦਿਨੇ, ਤੇ ਉਹ ਕਹਿੰਦੀ ਵੀ ਤੇ ਤੁਹਾਡਾ ਕੋਈ ਬੇਟਾ ਬਾਹਰ ਵੀ ਆ। ਮੈਨੂੰ ਮੈਂ ਭੁਲੇਖੇ ਨਾਲ ਉਹ ਵਰਦੀ ਦੇ ਵਿੱਚ ਫੋਟੋ ਸੀਗੀ, ਤੇ ਮੈਨੂੰ ਕਹਿੰਦੇ ਵੀ ਇੱਦਾਂ ਕਰੋ ਵੀ ਉਹ ਬੰਦਾ ਉਹ ਬਾਹਰ ਝਗੜੇ ਦੇ ਕੇਸ 'ਚ ਫਸ ਗਿਆ, ਛਡਾਉਣਾ ਸੀਗਾ, ਤੇ ਉਸ 'ਤੇ ਮਤਲਬ ਉਹਨੂੰ ਕਢਾਉਣ ਲਈ ਸਾਨੂੰ ਲੱਖ ਰੁਪਈਆ ਦਿਓ। ਤੇ ਫਿਰ ਕਰ ਕਰਾ ਕੇ ਸੱਤਰ ਹਜ਼ਾਰ 'ਤੇ ਗੱਲ ਕੀਤੀ। ਜਦੋਂ ਸੱਤਰ ਹਜ਼ਾਰ ਕਹਿੰਦੇ ਵੀ ਜਿਹੜੇ ਪੈਸੇ ਆ ਦੇਣੇ, ਇਹ ਕਿਸੇ ਕੋਲ ਗੱਲ ਨਹੀਂ ਕਰਨੀ, ਫੋਨ ਸਾਡਾ ਚੱਲਦਾ ਆ ਤੇ ਇਹਨੂੰ ਕੱਟਣਾ ਨਹੀਂ। ਉਹ ਜਦੋਂ ਨਹੀਂ ਕੱਟਿਆ, ਮੈਂ ਬੈਂਕ 'ਚ ਗਿਆ, ਪੈਸੇ ਜਮ੍ਹਾਂ ਕਰਾ ਤੇ ਮੁੜ ਕੇ ਫੇਰ ਆਣ ਕੇ ਘਰ ਕਹਿੰਦਾ ਚੱਲ ਜਾਓ। ਜਦੋਂ ਉੱਧਰ ਉਹਨੇ ਪੈਸੇ ਕਢਾ ਲਏ ਏ ਟੀ ਐਮ 'ਚੋਂ, ਤੇ ਉਸ ਤੋਂ ਬਾਅਦ ਫਿਰ ਜਦੋਂ ਘਰ ਆਏ ਤਾਂ ਫੇਰ ਕਾਲ ਆ ਗਈ, ਕਹਿੰਦੇ ਵੀ ਉਹ ਸਾਹਿਬ ਨਹੀਂ ਮੰਨਦਾ, ਉਹ ਕਹਿੰਦਾ ਹਸਪੀਟਲ ਦਾ ਖਰਚਾ ਵੀ ਇੱਕ ਲੱਖ ਤੀਹ ਹਜ਼ਾਰ ਹੋਰ ਲੈ ਕੇ ਵਿੱਚ ਜਮ੍ਹਾਂ ਕਰਾਓ। ਤੇ ਇਸ ਸਮੇਂ ਦੇ ਦਰਮਿਆਨ ਜਦੋਂ ਮੁੰਡੇ ਦੀ ਕਾਲ ਆ ਗਈ ਬਾਹਰੋਂ, ਤੇ ਉਹ ਕਹਿੰਦਾ ਵੀ ਡੈਡੀ ਮੈਂ ਤਾਂ ਰੂਮ 'ਚ ਬੈਠਾ ਆ, ਮੈਂ ਤਾਂ ਆਪਣਾ ਡਿਊਟੀ ਕਰਕੇ ਆਇਆ, ਤੇ ਇਸ ਤਰ੍ਹਾਂ ਹੋਈ।
ਜੇ ਮੁੰਡੇ ਦਾ ਨਾ ਫੋਨ ਆਉਂਦਾ ਤਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਹੋਰ ਜ਼ਿਆਦਾ ਲੱਗਣਾ ਸੀਗਾ।
ਜਾਂਦਾ ਰੱਖਣਾ ਸੀ। ਉਹਨੇ ਹੋਰ ਨੰਬਰ ਲਿਖਾ ਦਿੱਤਾ ਸੀ ਵੀ ਪਹਿਲਾਂ ਇਸ ਅਕਾਊਂਟ 'ਚ ਪਾਇਆ, ਹੁਣ ਇਹ 'ਚ ਪਾ ਦਿਓ।
ਅੱਛਾ ਜੀ, ਠੀਕ ਹੈ ਜੀ। ਤੇ ਤੁਹਾਡੇ ਕਿੰਨੇ ਬੇਟੇ ਨੇ ਅੰਕਲ ਜੀ?
ਚਾਰ ਬੇਟੇ।
ਤੇ ਇਹ ਬੇਟਾ ਬਾਹਰ ਹੈ ਜੀ?
ਹਾਂਜੀ।
ਕਿਹੜੀ ਜਗ੍ਹਾ?
ਪੈਰਿਸ 'ਚ।
ਤਾਂ ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ
ਕੋਈ ਬੱਤੀ ਬੱਤੀ ਸਾਲ?
ਹਾਂਜੀ ਇੰਨੀ ਹੈਗੀ, ਇਕੱਤੀ ਬੱਤੀ ਸਾਲ।
ਠੀਕ ਠੀਕ ਹੈ। ਤੇ ਇਹ ਕਦੋਂ ਦੀ ਗੱਲ ਹੈ ਅੰਕਲ ਜੀ, ਵਾਕਿਆ ਕਦੋਂ ਦਾ?
ਗਿਆਰਾਂ ਤਰੀਕ ਦੀ, ਗਿਆਰਾਂ ਤਰੀਕ ਹਾਂਜੀ।
ਦੁਪਹਿਰ ਬਾਰਾਂ ਕੁ ਵਜੇ ਦਾ ਹੈ ਨਾ ਜੀ? ਅੰਕਲ ਜੀ, ਇੰਨਾ ਪੁਲਿਸ ਵੀ ਅਵੇਅਰ ਕਰਦੀ ਆ, ਖਬਰਾਂ 'ਚ ਵੀ ਆਉਂਦਾ ਵਾ, ਤਾਂ ਕੁਛ ਆਇਆ ਨਹੀਂ ਦਿਮਾਗ 'ਚ ਉਦੋਂ ਕਿ ਫਰੋਡ ਹੋ ਸਕਦਾ?
ਨਹੀਂ, ਫਰੋਡ ਤਾਂ ਹੋ ਸਕਦਾ, ਪਰ ਇਹ ਸੀ ਵੀ ਮੈਂ ਨਾ ਇਹ ਪਹਿਲੀ ਵਾਰੀ ਇਹੀ ਚਾਂਸ ਹੋਇਆ।
ਅੱਛਾ, ਉੱਤੇ ਪੁਲਿਸ ਦੀ ਫੋਟੋ ਲੱਗੀ ਹੋਈ ਸੀਗੀ, ਤਾਂ ਕਰਕੇ ਡਰ ਗਏ।
ਹਾਂਜੀ। ਹਾਂਜੀ, ਫਿਰ ਮੈਂ ਮੈਂ ਕਿਹਾ ਹੋ ਸਕਦਾ ਵੀ ਕੋਈ ਝਗੜੇ ਦੇ ਵਿੱਚ ਮੁੰਡਾ ਫਸ ਗਿਆ ਹੋਵੇ।
ਕੀ ਠੀਕ ਹੈ।
ਤਾਂ ਉਹ ਕਹਿੰਦੀ ਇਹ ਥਰਡ ਪਰਸਨ ਨਾਲ ਗੱਲ ਨਹੀਂ ਕਰਨੀ।
ਅੱਛਾ, ਤੁਹਾਡੀ ਇੱਕ ਫੋਨ ਤੇ ਗੱਲ ਵੀ ਕਰਾਈ ਸੀਗਾ ਕਿ ਆਪਣੇ ਮੁੰਡੇ ਨਾਲ ਗੱਲ ਕਰੋ?
ਹਾਂਜੀ। ਤਾਂ ਉਹਦੇ ਵਿੱਚ ਉੱਦਾਂ ਹੀ ਕਿਸੇ ਬੰਦੇ ਦੀ ਰੋਂਦੇ ਦੀ ਆਵਾਜ਼ ਆਈ ਵੀ ਡੈਡੀ ਤੁਸੀਂ ਮੈਨੂੰ ਛਡਾਓ ਤੇ ਕੋਈ ਨਹੀਂ, ਪੈਸੇ ਜਿੰਨੇ ਬਣਦੇ ਆ ਓਨੇ ਇਹਨਾਂ ਨੂੰ ਦੇ ਦਿਓ ਵੀ ਸਾਨੂੰ ਛਡਾ ਦੇਣ।
ਤਾਂ ਕੀ ਕਹਿੰਦੇ? ਠੀਕ ਹੈ। ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ ਨਾ ਜੀ।
ਹਾਂਜੀ।
ਵੀ ਬੈਂਕ ਜਾ ਕੇ ਜਮ੍ਹਾਂ ਕਰਾਏ, ਉੱਥੋਂ ਉਹਨੇ ਰਸੀਦ ਦਿੱਤੀ ਹੈ ਸੱਤਰ ਹਜ਼ਾਰ ਦੀ।
ਠੀਕ ਹੈ ਜੀ। ਪੁਲਿਸ ਨੂੰ ਸ਼ਿਕਾਇਤ ਦੇਤੀ ਅੰਕਲ ਜੀ?
ਹਾਂਜੀ, ਐਸ ਐਸ ਪੀ ਦੇ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਇਹ ਕਰਦੇ ਜਿਹੜਾ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ, ਤਾਂ ਅਗਾਂਹ ਜਿਹੜੇ ਧੋਖਾਧੜੀ ਕਰਦੇ ਉਹਨਾਂ ਦੇ ਨੱਥ ਪਾਈ ਜਾਵੇ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਧਰਮਪਾਲ ਜੀ, ਕਿਆ ਲੱਗਦਾ ਤੁਹਾਡੇ?
ਮੇਰੇ ਪਿਤਾ ਜੀ ਨੇ।
ਤੇ ਤੁਹਾਡੇ ਛੋਟੇ ਭਰਾ ਨਾਲ ਅਹ, ਹੋਇਆ ਸੀਗਾ ਇਹ ਵਾਕਿਆ ਦੱਸਿਆ?
ਹਾਂਜੀ, ਮੇਰੇ ਛੋਟੇ ਭਰਾ ਨਾਲ ਇਹ ਵਾਕਿਆ ਹੋਇਆ ਜੀ ਗਿਆਰਾਂ ਤਰੀਕ ਨੂੰ।
ਠੀਕ ਹੈ ਜੀ।
ਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਮੇਰੇ ਪਾਪਾ ਨੂੰ ਕਾਲ ਆਈ ਸੀਗੀ ਤੇ ਇੱਦਾਂ ਇੱਦਾਂ ਕਰਕੇ ਵੀ ਤੁਹਾਡੇ ਬੱਚੇ ਦੀ ਲੜਾਈ ਝਗੜਾ ਹੋ ਗਿਆ ਵਾ, ਤੇ ਇਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਜਿਨ੍ਹਾਂ ਦੀ ਕਾਲ ਆਈ ਉਹਨਾਂ ਨੂੰ ਕਹਿ ਦਿੱਤਾ ਵੀ ਕੋਈ ਨਹੀਂ, ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਪਾ ਦਿੰਦੇ ਆ।
ਜੀ। ਅੱਛਾ, ਉਹ ਹਿੰਦੀ ਬੋਲਦੇ ਕਿ ਪੰਜਾਬੀ ਬੋਲਦੇ ਸੀ?
ਪੰਜਾਬੀ ਵੀ ਬੋਲਦੇ ਆ ਜੀ, ਹਿੰਦੀ ਵੀ ਬੋਲਦੇ ਆ।
ਨਹੀਂ ਪੈਸੇ
ਅੱਛਾ, ਦੋਨੋਂ ਮਿਕਸ ਭਾਸ਼ਾਵਾਂ ਬੋਲਦੇ।
ਹਾਂਜੀ। ਤੇ ਅਸੀਂ ਸ਼੍ਰੀਮਾਨ ਯੋਗ ਐਸਐਸਪੀ ਸਾਹਿਬ ਉਹਨਾਂ ਦੇ ਉੱਤੇ ਦਰਖਾਸਤ ਦੇ ਕੇ ਆਏ ਸੀਗੇ ਜੀ।
ਤੇ ਹੁਣ ਤੁਸੀਂ ਸ਼ਿਕਾਇਤ ਕਿੱਥੇ ਦਿੱਤੀ ਹੈ ਜੀ? ਠੀਕ ਹੈ ਜੀ।
ਤੇ ਸੋ ਮੰਗ ਸਾਨੂੰ ਤਾਂ ਇਹੀ ਆ ਵੀ ਟਾਈਮ ਦੇ ਹਿਸਾਬ ਨਾਲ ਜੋ ਵੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਔਰ ਇਹਨਾਂ ਤੇ ਨੱਥ ਪਾਈ ਜਾਵੇ, ਗਾਂਹ ਕੀ ਇਦਾਂ ਦਾ ਕੋਈ ਵੀ ਕਦੀ ਇਹੋ ਜਿਹਾ ਕੇਸ ਨਾ ਹੋਵੇ।
ਠੀਕ। ਕੇਸ।